ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਸੌ ਬੱਤੀ K V grid transformer T V one ਦੀ ਸ਼ਟਡਾਊਨ ਕਰਨ ਲਈ, ਤੇ ਆਜੋ ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਸ਼ਟਡਾਊਨ ਹੁੰਦੀ ਹੈ ਤੇ ਕੀ ਕੁਝ ਹੁੰਦਾ ਇਹਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਕਿ ਆਈਸੋਲੇਟਰ ਓਪਨ ਆ। ਠੀਕ ਹੈ ਜੀ, ਇਹ ਆਈਸੋਲੇਟਰ ਹੈਗਾ ਵਾ। ਉਸ ਤੋਂ ਅੱਗੇ ਆ ਗਿਆ ਜੀ ਇਹਦਾ ਬ੍ਰੇਕਰ, ਬ੍ਰੇਕਰ we of ਆ। ਤੁਹਾਨੂੰ ਇਹਦੀ ਇੰਡੀਕੇਸ਼ਨ ਚੈੱਕ ਕਰਵਾ ਦਿੰਦੇ ਆ। ਬ੍ਰੇਕਰ ਜਿਹੜਾ ਆਫ ਹੈ, ਚੈੱਕ ਕਰ ਸਕਦੇ ਆ। ਉਸ ਤੋਂ ਅੱਗੇ ਹੈ ਜੀ ਸੀਟੀ ਆ ਜਾਂਦੇ ਨੇ। ਆ ਦੇਖੋ ਜੀ, ਇਹ ਸੀਟੀ ਹੈ ਤਿੰਨੇ। ਆਪਣੀਆਂ ਅਰਥਾਂ ਪ੍ਰੋਪਰ ਤੁਸੀਂ ਦੇਖ ਸਕਦੇ ਆ, ਉਹ ਲੱਗੀਆਂ ਹੋਈਆਂ, ਅਰਥ ਹੋਈ ਹੋਈ ਹੈ। ਆ ਜੋ ਆ ਗਏ, ਇਹ ਟਰਾਂਸਫਾਰਮਰ ਦੇ ਐਲ ਏ ਆ। ਉਸ ਤੋਂ ਅੱਗੇ ਆ ਗਿਆ ਇੱਕ ਸੌ ਬੱਤੀ ਟੂ ਗਿਆਰਾਂ ਟਰਾਂਸਫਾਰਮਰ। ਇਹ ਤੁਹਾਨੂੰ ਦੱਸਦੇ ਆ, ਇਹ ਟਰਾਂਸਫਾਰਮਰ ਦੇ ਜੀ ਟੈਂਪਰੇਚਰ ਦੱਸਣ ਵਾਲੇ ਮੀਟਰ ਆ। ਇੱਧਰ ਟਰਾਂਸਫਾਰਮਰ ਦਾ O L T C on load tap changer ਹੈ। ਤੇ ਆਜੋ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ। ਇੱਧਰ ਟਰਾਂਸਫਾਰਮਰ ਦਾ ਥਰਮੋਸਾਈਫਨ, ਆ ਜੋ ਟੈਂਕ ਹੈ ਇਹਨੂੰ ਥਰਮੋਸਾਈਫਨ ਬੋਲਦੇ ਆ। ਇੱਧਰ ਆਪਣੇ ਆ ਗਏ ਜੀ ਰੇਡੀਏਟਰ, ਜੋ ਕਿ ਟਰਾਂਸਫਾਰਮਰ ਦੇ ਚੱਲਦੇ ਵਕਤ ਇਹਨੂੰ ਠੰਡਾ ਕਰਨ ਦਾ ਕੰਮ ਕਰਦੇ ਆ। ਆਜੋ ਦੋਸਤੋ, ਤੁਹਾਨੂੰ ਟਰਾਂਸਫਾਰਮਰ ਦੇ ਉੱਪਰ ਲੈ ਕੇ ਚੱਲਦੇ ਆ ਤੇ ਦਿਖਾਉਂਦੇ ਆ ਟਰਾਂਸਫਾਰਮਰ ਦੇ ਉੱਪਰਲੀ ਕੰਡੀਸ਼ਨ। ਟਰਾਂਸਫਾਰਮਰ ਦੇ ਉੱਪਰ ਪਹੁੰਚ ਗਏ ਆ ਜੀ, ਚੈੱਕ ਕਰਵਾਉਂਦੇ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਆ ਟਰਾਂਸਫਾਰਮਰ ਦੇ ਉੱਪਰ। ਇਹ ਕੇਬਲ ਸਾਈਡ ਆ ਗਈ ਇਹਦੀ ਗਿਆਰਾਂ ਕੇਵੀ ਦੀ, ਤੇ ਇਹ ਆ ਗਏ ਇਹਦੇ ਬੁਸ਼, ਇੱਕ ਇਹ, ਇੱਕ ਉਹ, ਉਹ ਜਿਹੜਾ ਨਿਊਟਰਲ ਆ ਗਿਆ, ਉਹ ਦੋ ਨੇ, ਉਹ ਐਨ ਸੀ ਟੀ ਨੇ, ਅਰਥਿੰਗ ਦਾ ਕੰਮ ਕਰਦੇ ਆ। ਇਹ ਆ ਜੋ ਇਹ ਟਰਾਂਸਫਾਰਮਰ ਦਾ ਕੰਜ਼ਰਵੇਟਿਵ ਟੈਂਕ ਆ ਜੀ। ਫਿਲਹਾਲ ਸਾਡੇ ਜੰਪਰ ਖੁੱਲੇ ਹੋਏ ਆ ਕਿਉਂਕਿ ਅਸੀਂ ਇਹਦੀ I R value ਲੈ ਰਹੇ ਸੀ। ਤੇ ਇਹ ਆ ਗਿਆ ਇਹਦਾ O L T C tank and main body O L T C ਦੀ। ਆ ਗਏ ਜੀ ਐਚ ਵੀ ਦੇ ਜੰਪਸ਼ਾ। ਠੀਕ ਹੈ ਜੀ, ਤੇ ਅੱਗੇ ਤੁਹਾਨੂੰ ਹੋਰ ਵੀ ਜਾਣਕਾਰੀ ਦੇਵਾਂਗੇ, ਜੁੜੇ ਰਹੋ ਸਾਡੇ ਨਾਲ।
Like, comment, and subscribe.